ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਦਨੀਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਕਟਾਰੀਆਂ ਤੋਂ ਜਿਹੜਾ ਲਾਦੀਆਂ ਰੋਡ ਹੈ, banga ਰੋਡ ਹੈ, ਕੋਟ ਫਤੂਈ ਤੋਂ ਬੰਗਿਆਂ ਵੱਲ ਨੂੰ ਰੋਡ ਜਾਂਦਾ, ਉੱਥੇ ਮੌਜੂਦ ਹਾਂ। ਔਰ ਡੇਢ ਕੁ ਘੰਟਾ ਪਹਿਲਾਂ ਇੱਥੇ ਇੱਕ ਹਾਦਸਾ ਹੋ ਜਾਂਦਾ। ਆ ਕੈਂਟਰ ਜਿਹੜਾ ਗੈਸ ਸਿਲੰਡਰਾਂ ਨਾਲ ਭਰਿਆ ਸੀਗਾ, ਓਵਰਟੇਕ ਕਰਨ ਲੱਗੇ ਦੱਸਿਆ ਜਾ ਰਿਹਾ ਕਿ ਇੱਥੇ ਜਿਹੜਾ ਟੇਢਾ ਹੋ ਜਾਂਦਾ ਔਰ ਬਾਰਿਸ਼ ਪੈਣ ਕਰਕੇ, ਮੀਂਹ ਪੈਣ ਕਰਕੇ ਜਿਹੜੇ ਬਰਮੇ ਆ ਉਹ ਗਿੱਲੇ ਹੋ ਚੁੱਕੇ ਸੀ, ਜਿਹਦੇ ਕਰਕੇ ਗੱਡੀ ਤੁਸੀਂ ਦੇਖ ਪਾ ਰਹੇ ਹੋ ਕਿ ਕਾਫੀ ਧੱਸ ਗਈ ਹੈ ਥੱਲੇ। ਵੱਡੀ ਗੱਲ ਇਹ ਰਹੀ ਹੈ ਕਿ ਸਿਲੰਡਰ ਜਿਹੜੇ ਆ ਉਹ ਹੇਠਾਂ ਡਿੱਗੇ ਔਰ ਕੋਈ ਫਟਿਆ ਨਹੀਂ, ਨਹੀਂ ਤਾਂ ਇਹ ਇੰਨੇ ਸਾਰੇ ਬੰਬੇ ਹੀ ਆ, ਨੁਕਸਾਨ ਬਹੁਤ ਹੋ ਜਾਣਾ ਸੀ। ਉਹ ਤੁਸੀਂ ਦੇਖੋ ਪਰੇ ਤੱਕ ਸਿਲੰਡਰ ਜਿਹੜੇ ਖਿਲਰੇ ਪਏ ਆ ਔਰ ਦੱਸਿਆ ਜਾ ਰਿਹਾ ਕਿ ਹਾਦਸਾ ਓਵਰਟੇਕ ਕਰਨ ਵੇਲੇ ਹੋਇਆ, ਪਰ ਰੱਬ ਦਾ ਸ਼ੁਕਰ ਹੈ ਕਿ ਕਿਸੇ ਦਰਖਤ ਨਾਲ ਗੱਡੀ ਨਹੀਂ ਟਕਰਾਈ, ਕਿਉਂਕਿ ਅੱਜ ਕੱਲ੍ਹ ਤਾਂ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਜਿਹੜੇ ਆਹ ਬਾਡੀ ਆ ਵੀ ਕੋਈ ਬਹੁਤੀ ਸੋਲਿਡ ਨਹੀਂ ਆ, ਜੇ ਦਰਖਤ ਨਾਲ ਟਕਰਾ ਜਾਂਦੀ ਤਾਂ ਕੈਬਿਨ ਦਾ ਬਹੁਤ ਨੁਕਸਾਨ ਹੋਣਾ ਸੀ ਤੇ ਕੈਬਿਨ ਦੇ ਅੰਦਰ ਡਰਾਈਵਰ ਦਾ ਨੁਕਸਾਨ ਹੋਣਾ ਸੀ। ਹੁਣ ਤਕਰੀਬਨ ਡੇਢ ਘੰਟਾ ਹੋ ਗਿਆ ਔਰ ਜੇਸੀਬੀ ਜਿਹੜੀ ਆਈ ਹੋਈ ਹੈ, ਪਰ ਸ਼ੁਕਰ ਇਹੀ ਹੈ ਕਿ ਬਚਾਅ ਹੋ ਗਿਆ, ਕੋਈ ਜਾਨੀ ਨੁਕਸਾਨ ਨਹੀਂ ਹੈ। ਫਰੰਟ ਤੋਂ ਵੀ ਕੋਈ ਗੱਡੀ ਨਹੀਂ ਸੀ ਆ ਰਹੀ ਔਰ ਮੀਂਹ ਪੈਣ ਕਰਕੇ ਮਿੱਟੀ ਪੋਲੀ ਹੋ ਗਈ, ਜਿਹਦੇ ਕਰਕੇ ਗੱਡੀ ਧੱਸਦੀ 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 ਹੋਰ ਧੱਸੀ ਜਾਂਦੀ ਹੈ। ਤੇ ਹੁਣ ਸੱਲਾ ਤੋਂ ਮੇਰੇ ਖਿਆਲੇ ਮੁੰਡੇ ਆਏ ਨੇ, ਜੇਸੀਬੀ ਮਸ਼ੀਨ ਆਈ ਹੈ। ਅ, ਭਾਜੀ ਕੀ ਨਾਮ ਕੀ ਤੁਹਾਡਾ?
ਮੇਰਾ ਹਰਚਰਨ banga ਜੀ।
ਕਦੋਂ ਕਦੋਂ ਤੋਂ ਇੱਥੇ ਖੜੇ ਤੁਸੀਂ?
ਅਸੀਂ ਡੇਢ ਘੰਟੇ ਤੋਂ ਇੱਥੇ ਹੀ ਆ, ਜਦੋਂ ਪਤਾ ਲੱਗਾ ਪਲਟੀ ਦਾ ਨਾਲੇ ਤੁਰੰਤ ਆ ਗਿਆ ਸੀ ਇੱਥੇ ਹੀ। ਹਾਂਜੀ, ਮੈਂ ਗੋਡਾਊਨ ਇੰਚਾਰਜ ਆ ਗੈਸ ਏਜੰਸੀ banga ਦਾ।
ਠੀਕ ਹੈ ਜੀ।
ਹਾਂਜੀ, ਮੈਨੂੰ ਕਾਲ ਆਈ ਤੇ ਵੀ ਇੱਦਾਂ ਦਾ ਪ੍ਰੋਬਲਮ ਪੈ ਗਈ, ਕਿਸੇ ਨੇ ਕੀਤਾ ਤੇ ਤਾਂ ਤੁਰੰਤ ਪਹੁੰਚ ਗਿਆ ਸੀ।
ਕਿੰਨ ਕਿੰਨੇ ਸਿਲੰਡਰ ਸੀਗੇ ਜੀ ਗੱਡੀ 'ਚ?
ਇਹ ਟੋਟਲ ਤਿੰਨ ਸੌ ਬਤਾਲੀ ਆ।
ਸਾਰੇ ਪੂਰੇ ਹੀ ਆ, ਕੋਈ ਲੈ ਤਾਂ ਨਹੀਂ ਗਿਆ?
ਹਾਂ, ਪੂਰੇ ਨਹੀਂ, ਹਾਲੇ ਗਿਣਤੀ ਹੋਣੀ ਹੈ, ਬੈਲੈਂਸ ਬਚਿਆ ਦੋ ਸੌ ਅੱਸੀ ਕੱਢੇ ਹਾਲੇ, ਦੋ ਸੌ ਅੱਸੀ ਕੱਢ ਲਏ ਬਾਹਰ, ਬਾਕੀ ਅੰਦਰ ਪਏ ਹਾਲੇ, ਉਹ ਕੱਢਣੇ।
ਅੱਛਾ ਜੀ, ਓਕੇ ਜੀ, ਅੰਦਰ ਵੀ ਪਏ ਆ।
ਹਾਂਜੀ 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 ਬਚਾਅ ਹੋ ਗਿਆ ਡਰਾਈਵਰ ਦਾ, ਸਿਲੰਡਰ ਵੀ ਬਚਾਇਆ, ਸਾਰੇ ਸੇਫ ਆ, ਸੇਫ ਹੈ ਸਾਰਾ।
ਚਲੋ ਸ਼ੁਕਰ ਹੈ ਕਿ ਕੋਈ ਫਟਿਆ ਨਹੀਂ। ਜਦ ਜਿੱਦਾਂ ਆਪਾਂ ਪਹਿਲਾਂ ਗੱਲ ਕਰਦੇ ਸੀ, ਇਹ ਤਾਂ ਬੰਬੇ ਹੀ ਆ ਸਾਰੇ, ਇੱਕ ਫਟਦਾ ਬਾਕੀ ਫਟ ਜਾਣੇ ਸੀ।
ਹਾਂਜੀ ਹਾਂਜੀ, ਬੰਬ ਆ, ਹਾਂ ਸਹੀ ਗੱਲ ਹੈ, ਜਿੰਨੀ ਬਹੁਤ ਨੁਕਸਾਨ ਸੀ। ਹਾਂਜੀ ਹਾਂ, ਬਚਾਅ ਹੋ ਗਿਆ ਫਿਰ ਵੀ ਠੀਕ ਹੈ।
ਅੱਛਾ, ਮਿੱਟੀ ਗਿੱਲੀ ਕਰਕੇ ਮੇਰਾ ਖਿਆਲ
ਚੀਕਣੀ ਮਿੱਟੀ ਕਰਕੇ ਉੱਥੋਂ ਜਿੱਦਾਂ ਓਵਰਟੇਕਿੰਗ ਕਰਦੇ ਥੋੜ੍ਹੀ, ਉਹ ਵਹਿੰਦੀ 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 ਟੇ ਹੋ ਗਈ, ਖੇਤ ਵਿੱਚ ਉਤਰ ਗਈ ਸਾਰੀ, ਉਹਦੇ ਨਾਲ ਪਲਟੀ ਹੋ ਗਈ।
ਮੂਹਰੇ ਕੋਈ ਆ ਰਹੀ ਸੀ ਗੱਡੀ ਕਿ ਕੀ?
ਨਹੀਂ, ਬਚਾਅ ਹੋ ਗਿਆ। ਇੱਧਰ ਟਰੈਕਟਰ ਸੀ ਇੱਧਰਲੀ ਸਾਈਡ, ਉਹ ਜਿੱਦਾਂ ਡਰਾਈਵਰ ਦੱਸਦਾ ਵੀ ਟਰੈਕਟਰ, ਹਾਂਜੀ, ਨਹੀਂ ਆਉਂਦਾ ਨਹੀਂ ਸੀ ਕੋਈ।
ਅੱਛਾ ਜੀ, ਅੱਛਾ ਫਰੰਟ ਤੋਂ ਕੋਈ ਕੋਈ ਆਉਂਦਾ ਨਹੀਂ ਸੀ ਤੇ
ਹਾਂਜੀ ਹਾਂਜੀ, ਖਾਲੀ ਸੀ।
ਚਲੋ ਬਚਾਅ ਹੋ ਗਿਆ, ਜੇ ਸਿੱਧੀ ਦਰਖਤ ਨਾਲ ਗੱਡੀ ਟਕਰਾਉਂਦੀ ਤਾਂ ਵੱਡਾ ਨੁਕਸਾਨ।
ਹਾਂ, ਉਹਨਾਂ ਕੈਬਨ ਇਕੱਠਾ ਹੋ ਜਾਣਾ ਸੀ, ਜੇ ਉਹ ਮੇਨ ਦਰਖਤ ਹੈਗਾ ਨਾ, ਉਹ 'ਚ ਵੱਜਦੀ ਫਿਰ ਜ਼ਿਆਦਾ ਔਖਾ, ਡਰਾਈਵਰ ਦਾ ਮੁਸ਼ਕਲ ਸੀ ਫਿਰ।
ਤੇ ਹੁਣ ਜੇਸੀਬੀ ਮਸ਼ੀਨ ਕਿੱਥੋਂ ਆਈ ਹੈ ਜੀ?
ਇਹ banga ਤੋਂ ਮੰਗਾਈ, ਉੱਦਾਂ ਹੈਗੇ ਸੱਲਾਂ ਦੇ ਮੁੰਡੇ।
ਅੱਛਾ, ਮੁੰਡੇ ਸੱਲਾਂ ਦੇ ਆ ਗੱਡੀ।
ਹਾਂਜੀ ਹਾਂਜੀ, ਬੰਗੇ ਇਹਨਾਂ ਦੀ ਆਪਣੀ ਸ਼ਾਪ ਆ, ਉੱਥੇ ਕਾਲ ਕਰਤੀ ਸੀ, ਆ ਗਿਆ ਸੀ।
ਅੱਛਾ ਜੀ,
ਹਾਂਜੀ,
ਤੇ ਪ੍ਰਸ਼ਾਸਨ ਤੱਕ ਪਹੁੰਚ ਹੋਈ ਪ੍ਰਸ਼ਾਸਨ ਦੀ?
ਪ੍ਰਸ਼ਾਸਨ ਨੂੰ ਬੰਗੇ ਦਾ ਕਾਲ ਕਰਤੀ ਸੀ, ਏਐਸਆਈ ਰਘਵੀਰ ਸਾਹਿਬ ਨੂੰ, ਤੇ ਬਾਕੀ ਹੁਣ ਕਟਾਰੀ ਹਾਲੇ ਮੈਸੇਜ ਮੈਨੂੰ ਲੱਗਦਾ ਪਹੁੰਚ ਗਿਆ ਹੋਣਾ।
ਹੂੰ ਹੂੰ ਠੀਕ ਹੈ, ਮੋਰੇ ਕਟਾਣੀਆਂ ਆ।
ਇੱਧਰ ਹੋ ਹਾਂ, ਮੂਹਰੇ ਕਟਾਰੀਆਂ ਚੌਂਕੀ ਆ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਪਾਂ ਇਸ ਸਮੇਂ ਖੜੇ ਕਿੱਥੇ ਆ ਜੀ?
ਇਹ ਆਪਾਂ ਕਟਾਰੀਆਂ ਤੋਂ ਲਾ ਲਾਦੀਆਂ ਰੋਡ ਤੇ ਆ।
ਠੀਕ ਹੈ ਜੀ, ਚਲੋ ਠੀਕ ਹੈ।
ਹਾਂਜੀ ਹਾਂਜੀ।
ਬਾਕੀ ਜਾਨੀ ਨੁਕਸਾਨ ਨਹੀਂ ਕੋਈ ਹੈਗਾ?
ਨਹੀਂ, ਬਚਾਅ ਹੋ ਗਿਆ। ਹਾਂਜੀ, ਸਾਰਾ ਬਚਾਅ ਹੋਇਆ, ਬੋਡੀ ਦਾ ਹੀ ਆ ਮੇਨ ਟਰੱਕ ਦੀ, ਬਾਕੀ ਠੀਕ ਹੈ।
ਤੇ ਗਡਾਊਨ ਕਿੱਥੇ ਤੁਹਾਡਾ?
ਗੋਡਾਊਨ ਆਪਣਾ ਹੀਮਾ ਰੋਡ ਤੇ, H P Banga gas service.
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਹਾਂਜੀ।
ਔਰ ਜਿੱਦਾਂ ਹੀ ਇਹਨਾਂ ਤੱਕ ਇਨਫੋਰਮੇਸ਼ਨ ਪਹੁੰਚਦੀ ਹੈ, ਕਹਿੰਦੇ ਅਸੀਂ ਮੌਕੇ ਤੇ ਪਹੁੰਚਦੇ ਹਾਂ, ਤਾਂ ਇੱਕ ਤਰੀਕੇ ਕਹਿ ਲਈਏ ਕਿ ਇੱਕ ਖਤਰਾ ਹੀ ਟਲਿਆ। ਔਰ ਆਹ ਪਿੱਛੋਂ ਖਿੱਚਣ ਦੀ ਕੋਸ਼ਿਸ਼ ਕਰ ਰਿਹਾ ਸੀ ਵੀਰ, ਤਾਂ ਆਹੀ ਪੱਟ ਹੋ ਗਿਆ, ਮਤਲਬ ਗੱਡੀ ਕਾਫੀ ਅੰਦਰ ਧੱਸ ਗਈ ਹੈ। ਪਿੱਛੋਂ ਜਿਹੜਾ ਡਾਲਾ ਆ ਉਹਦੇ ਵਿੱਚ ਫਸਾ ਕੇ, ਉਹਦੇ ਥੱਲੇ ਜਿਹੜੀ ਹੇਠਾਂ ਜੇਸੀਬੀ ਦਾ ਜਿਹੜਾ ਫਰੰਟ ਹੈ ਉਹਨੂੰ ਫਸਾ ਕੇ ਪਿੱਛੇ ਖਿੱਚਣ ਦੀ ਕੋਸ਼ਿਸ਼ ਕੀਤੀ, ਲੇਕਿਨ ਤੁਸੀਂ ਦੇਖੋ ਗੱਡੀ ਕਾਫੀ ਜ਼ਿਆਦਾ ਧੱਸੀ ਹੋਈ ਹੈ, ਕਾਫੀ ਹੇਠਾਂ ਗਈ ਹੈ, ਮਿੱਟੀ ਚੀਕਣੀ ਹੈ, ਜਿਹਦੇ ਕਰਕੇ ਗੱਡੀ ਧੱਸੀ ਹੋਣ ਕਰਕੇ ਪਿੱਛੇ ਨੂੰ ਪ੍ਰੈਸ਼ਰ ਨਹੀਂ ਬਣਦਾ, ਇਹਨਾਂ ਨੂੰ ਸਮਾਂ ਲੱਗੇਗਾ ਗੱਡੀ ਕੱਢਣ ਨੂੰ। ਬਾਹਰ ਕਹਿੰਦੇ ਦੋ ਸੌ ਅੱਸੀ ਕੁ ਤਾਂ ਸਿਲੰਡਰ ਕੱਢ ਲਏ ਆ, ਅੰਦਰ ਮੇਰਾ ਖਿਆਲ ਅੰਦਰ ਤਾਂ ਕੋਈ ਹਲੇ ਹੈ ਨਹੀਂ, ਅੰਦਰ ਤਾਂ ਇਸ ਸਮੇਂ ਕੋਈ ਸਿਲੰਡਰ ਹੈ ਨਹੀਂ। ਕਹਿੰਦੇ ਤਿੰਨ ਸੌ ਸੀਗੇ, ਦੋ ਸੌ ਅੱਸੀ ਦੀ ਗਿਣਤੀ ਕਰ ਲਈ ਆ। ਬਾਕੀ ਵੀ ਇੱਥੇ ਹੋਣੇ ਆ, ਕਿਹੜਾ ਸੇਬ ਆ ਕਿਸੇ ਨੇ ਲਿਫਾਫੇ 'ਚ ਪਾ ਕੇ ਲੈ ਜਾਣੇ, ਜਾਂ ਬੂਟ ਆ ਜਿਵੇਂ ਲੋਕੀ ਚੱਕ ਕੇ ਲੈ ਗਏ ਸੀ, ਇਹਨੂੰ ਚੱਕ ਕੇ ਲਿਜਾਣਾ ਕਿਹੜਾ ਸੌਖਾ। ਤਾਂ ਸ਼ੁਕਰ ਹੈ ਕਿ ਬਚਾਅ ਹੋਇਆ। ਉਮੀਦ ਕਰਦੇ ਹਾਂ ਕਿ ਰੋਡ ਛੇਤੀ ਕਲੀਅਰ ਹੋ ਜਾਏਗਾ ਤਾਂ ਜੋ ਟ੍ਰੈਫਿਕ ਨਿਰਵਿਘਨ ਚੱਲਦਾ ਰਹੇ। ਹਾਲ ਦੀ ਘੜੀ ਤਾਂ ਲੋਕ ਆਪੇ ਹੀ ਜਦੋਂ ਜਾਮ ਜਿਹਾ ਲੱਗਦਾ, ਜਦੋਂ ਗੱਡੀਆਂ ਇਕੱਠੀਆਂ ਹੁੰਦੀਆਂ, ਲੋਕਾਂ ਨੂੰ ਲੰਘਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਬੇਨਤੀ ਇਹ ਹੈ, ਜਦੋਂ ਮੀਂਹ ਕਣੀ ਹੁੰਦੀ ਹੈ, ਆਹ ਦੇਖੋ ਮਿੱਟੀ ਕਿੰਨੀ ਚੀਕਣੀ ਹੋਈ ਪਈ ਹੈ, ਗਿੱਲੀ ਹੈ, ਔਰ ਜਦੋਂ ਇਹੋ ਜਿਹਾ ਮਾਹੌਲ ਹੁੰਦਾ, ਬਾਰਿਸ਼ ਹੋਈ ਹੋਵੇ, ਮੀਂਹ ਪਿਆ ਹੋਵੇ, ਤਾਂ ਗੱਡੀ ਨੂੰ ਸਲੋ ਚਲਾਉਣਾ ਚਾਹੀਦਾ ਔਰ ਜਦੋਂ ਪੂਰੀ ਸਾਈਡ ਮਿਲੇ ਉਦੋਂ ਹੀ ਓਵਰਟੇਕ ਕਰਨਾ ਚਾਹੀਦਾ। ਸ਼ੁਕਰ ਹੈ ਰੱਬ ਦਾ ਕਿ ਬਚਾਅ ਹੋ ਗਿਆ। ਬਹੁਤ ਬਹੁਤ ਸ਼ੁਕਰੀਆ।